ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚੋਂ ਗਿਆਰਾਂ ਪੰਜਾਬੀ ਟਰੱਕ ਡਰਾਈਵਰਾਂ ਦੀ deportation ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫ਼ਟ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਵੱਲੋਂ ਕੀਤੀ ਪੜਤਾਲ ਮੁਤਾਬਕ ਮਾਰਚ ਦੋ ਹਜ਼ਾਰ ਇੱਕੀ ਤੋਂ ਜੂਨ ਦੋ ਹਜ਼ਾਰ ਪੱਚੀ ਦਰਮਿਆਨ ਇੱਕ ਗਰੋਹ ਨੇ ਕਥਿਤ ਤੌਰ ਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਂ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ 'ਚ ਸਮਾਨ ਮੰਜ਼ਿਲ ਤੱਕ ਨਾ ਪੁੱਜਾ। ਇਲੈਕਟ੍ਰੋਨਿਕਸ ਵਸਤਾਂ ਜਾਂ ਹੋਰ ਕੀਮਤੀ ਸਮਾਨ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ ਤੇ ਚੋਰੀ ਕੀਤਾ ਮਾਲ ਵਿਚੋਲਿਆਂ ਦੀ ਮਦਦ ਨਾਲ ਕਾਲੇ ਬਾਜ਼ਾਰ 'ਚ ਵੇਚ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ 'ਚ ਵੱਖ-ਵੱਖ ਥਾਵਾਂ ਤੇ ਟਰੱਕਾਂ 'ਚੋਂ ਸਮਾਨ ਵੀ ਚੋਰੀ ਹੋਣ ਲੱਗਾ ਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ 'ਚ ਦੱਸੇ ਗਏ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਵੱਖ-ਵੱਖ ਲਾ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਤੇ ਆਖਰਕਾਰ ਕਾਰਗੋ ਥੈਫ਼ਟ ਗਰੋਹ ਦੀ ਪੈੜ ਨੱਪਦਿਆਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਹਿੰਮਤ ਸਿੰਘ, ਨਰੈਣ ਸਿੰਘ ਤੇ ਵਿਕਰਮਜੀਤ ਸਿੰਘ ਤੋਂ ਇਲਾਵਾ ਸਤਾਈ ਸਾਲ ਦੇ ਐਲਗਰ ਹਰਨਾਂਡੇਜ਼ ਵਿਰੁੱਧ ਵੱਖ-ਵੱਖ ਦੋਸ਼ ਆਇਦ ਕਰ ਦਿੱਤੇ। ਲੱਖਾਂ ਡਾਲਰ ਦੀ ਚੋਰੀ ਦੇ ਇਸ ਮਾਮਲੇ 'ਚ F B I, Riverside County Sheriff Department, Los Angeles County Department, San Bernardino County Police, Fontana Police, California Highway Patrol ਅਤੇ ਕਈ ਹੋਰ ਲਾਅ ਐਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਦਿੱਤਾ। ਗ੍ਰਿਫਤਾਰ ਪੰਜਾਬੀ ਡਰਾਈਵਰਾਂ 'ਚੋਂ ਉਨੱਤੀ ਸਾਲਾ ਪਰਮਵੀਰ ਸਿੰਘ ਰਾਂਚੋ ਕੁਕਾਮਾਂਗਾ ਦਾ ਵਸਨੀਕ ਹੈ, ਜਦਕਿ ਇਕੱਤੀ ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। ਬਤਾਲੀ ਸਾਲਾ ਮਨਦੀਪ ਸਿੰਘ ਤੇ ਅਠੱਤੀ ਸਾਲਾ ਰਣਜੋਤ ਸਿੰਘ ਬੇਕਰਜ਼ਫੀਲਡ ਦੇ ਵਸਨੀਕ ਨੇ, ਜਦਕਿ ਚਾਲੀ ਸਾਲ ਦਾ ਗੁਰਨੇਕ ਸਿੰਘ ਚੌਹਾਨ ਫੋਂਟਾਨਾ ਅਤੇ ਛੱਬੀ ਸਾਲ ਦਾ ਹਰਪ੍ਰੀਤ ਸਿੰਘ ਰਾਂਚੋ ਕੁਕਾਮਾਂਗਾ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। ਸਤਾਈ ਸਾਲ ਦਾ ਬਿਕਰਮਜੀਤ ਸਿੰਘ ਸੈਕਰਾਮੈਂਟੋ ਤੇ ਤੀਹ ਸਾਲ ਦਾ ਵਿਕਰਮਜੀਤ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। ਅਠਾਈ ਸਾਲ ਦਾ ਹਿੰਮਤ ਸਿੰਘ ਵਾਸ਼ਿੰਗਟਨ ਸੂਬੇ ਦੇ ਰੈਂਟਨ ਨਾਲ ਸੰਬੰਧਿਤ ਹੈ, ਜਦਕਿ ਸਤਾਈ ਸਾਲ ਦਾ ਨਰੈਣ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। ਐਲਗਰ ਹਰਨਾਂਡੇਜ਼ ਸਣੇ ਸਾਰੇ ਬਾਰਾਂ ਜਣਿਆਂ ਵਿਰੁੱਧ ਫੈਡਰਲ ਕਾਨੂੰਨ ਅਧੀਨ ਵਾਇਰ ਫਰਾਡ ਦੀ ਸਾਜ਼ਿਸ਼ ਘੜਨ, ਇੰਟਰਸਟੇਟ ਜਾਂ ਵਿਦੇਸ਼ਾਂ ਤੋਂ ਪੁੱਜਿਆ ਸਮਾਨ ਚੋਰੀ ਕਰਨ ਦੀ ਸਾਜ਼ਿਸ਼ ਘੜਨ ਤੇ ਕ੍ਰਿਮੀਨਲ ਫੋਰਫੀਚਰਸ ਦੇ ਦੋਸ਼ ਲੱਗੇ ਨੇ। newyork ਸ਼ਹਿਰ 'ਚ ਗੈਰਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਦੌਰਾਨ ਮਾਹੌਲ ਹਿੰਸਕ ਹੋ ਗਿਆ, ਜਦੋਂ immigration ਵਾਲਿਆਂ ਨੇ ਕਥਿਤ ਤੌਰ ਤੇ ਦੋ ਯੂ ਐਸ ਸਿਟੀਜ਼ਨ ਵੀ ਚੁੱਕ ਲਏ ਤੇ ਗੁੱਸੇ 'ਚ ਆਏ ਨੌਜਵਾਨ ਆਈਸ ਅਫਸਰਾਂ ਦੇ ਨਕਾਬ ਉਤਾਰਨ ਦਾ ਯਤਨ ਕਰਦਿਆਂ ਭੱਦੇ ਸ਼ਬਦਾਂ ਦੀ ਵਰਤੋਂ ਕਰਨ ਲੱਗੇ। ਘਟਨਾ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੌਰਾਨ ਮੁਜ਼ਾਹਰਾਕਾਰੀਆਂ ਵੱਲੋਂ immigration ਅਫਸਰਾਂ ਨੂੰ newyork ਸ਼ਹਿਰ 'ਚੋਂ ਬਾਹਰ ਨਿਕਲਣ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਦੂਜੇ ਪਾਸੇ immigration ਤੇ ਕਸਟਮਜ਼ ਐਨਫੋਰਸਮੈਂਟ ਦੇ ਅਫਸਰਾਂ ਨੇ ਮੋੜਵੀਂ ਕਾਰਵਾਈ ਕਰਦਿਆਂ ਮੁਜ਼ਾਹਰਾਕਾਰੀਆਂ ਤੇ ਪੇਪਰ ਸਪਰੇਅ ਕੀਤਾ ਤੇ ਕਈ ਜਣੇ ਗ੍ਰਿਫਤਾਰ ਵੀ ਕਰ ਲਏ। ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਨੇ ਕਿਹਾ ਕਿ immigration ਛਾਪਿਆਂ ਦੌਰਾਨ ਕੁਝ ਲੋਕਾਂ ਨੇ ਦੰਗੇ ਕਰਨ ਦੇ ਯਤਨ ਕੀਤੇ, ਪਰ ਸਰਕਾਰੀ ਕਾਰਵਾਈ 'ਚ ਅੜਿੱਕੇ ਡਾਹੁਣ ਵਾਲੇ ਬਖਸ਼ੇ ਨਹੀਂ ਜਾਣਗੇ।
ਮੀਡੀਆ ਰਿਪੋਰਟਸ ਮੁਤਾਬਕ ਕੈਨਾਲ ਸਟਰੀਟ ਇਲਾਕੇ 'ਚ ਛਾਪੇ ਦੌਰਾਨ ਤਕਰੀਬਨ ਚਾਲੀ ਜਣੇ ਗੱਡੀਆਂ 'ਚ ਲੱਦ ਕੇ ਲਿਜਾਏ ਗਏ। ਕੌਂਸਲ ਮੈਂਬਰ ਕ੍ਰਿਸਟੋਫਰ ਮਾਰਟ ਅਤੇ ਪਬਲਿਕ ਐਡਵੋਕੇਟ ਜੁਮਾਨ ਵਿਲੀਅਮਜ਼ ਨੇ ਆਈਸ ਦੀ ਕਾਰਵਾਈ ਨੂੰ ਮਨੁੱਖਤਾ ਵਿਰੋਧੀ ਕਰਾਰ ਦਿੱਤਾ। ਘਟਨਾਕ੍ਰਮ ਨੂੰ ਅੱਖੀਂ ਦੇਖਣ ਵਾਲਿਆਂ ਨੂੰ ਦੱਸਿਆ ਕਿ ਨਕਾਬਪੋਸ਼ ਵਰਦੀਧਾਰੀ ਅਫਸਰ ਕੈਨਾਲ ਸਟਰੀਟ 'ਚ ਕੰਮ ਕਰਦੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਨ ਪੁੱਜੇ ਸਨ, ਪਰ ਜ਼ਿਆਦਾਤਰ ਪ੍ਰਵਾਸੀ ਪਹਿਲਾਂ ਹੀ ਫਰਾਰ ਹੋ ਗਏ। ਦੂਜੇ ਪਾਸੇ ਮੁਜ਼ਾਹਰਾਕਾਰੀਆਂ ਨਾਲ ਪੇਚਾ ਪੈਣ ਦੀ ਖਬਰ ਉੱਡੀ ਤਾਂ ਚੁਣੇ ਹੋਏ ਨੁਮਾਇੰਦੇ ਵੀ ਮੌਕੇ ਤੇ ਪੁੱਜਣ ਲੱਗੇ। ਗ੍ਰਿਫਤਾਰ ਕੀਤੇ ਮੁਜ਼ਾਹਰਾਕਾਰੀਆਂ ਦੀ ਗਿਣਤੀ ਵੱਖੋ ਵੱਖਰੀ ਦੱਸੀ ਜਾ ਰਹੀ ਹੈ, ਪਰ ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰਿਸ਼ੀਆ ਮੈਕਲਾਫਲਿਨ ਨੇ ਦਾਅਵਾ ਕੀਤਾ ਹੈ ਕਿ ਇੱਕ ਦੰਗਈ ਨੂੰ ਹਮਲਾ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਤੇ ਵਿਸਤਾਰਤ ਜਾਣਕਾਰੀ ਜਲਦ ਹੀ ਮੁਹੱਈਆ ਕਰਵਾਈ ਜਾਵੇਗੀ। ਫੌਕਸ ਨਿਊਜ਼ ਦੀ ਰਿਪੋਰਟ ਕਹਿੰਦੀ ਹੈ ਕਿ ਲੋਅਰ ਮੈਨਹਟਨ ਇਲਾਕੇ ਚੋਂ ਸਟਰੀਟ ਵੈਂਡਰਜ਼ ਨੂੰ ਚੁੱਕਣ ਦੇ ਇਰਾਦੇ ਨਾਲ ਕਾਰਵਾਈ ਕੀਤੀ ਗਈ ਤੇ ਇਸੇ ਦੌਰਾਨ ਛੱਬੀ ਫੈਡਰਲ ਪਲਾਜ਼ਾ ਦੇ ਬਾਹਰ ਭੀੜ ਇਕੱਤਰ ਹੋ ਗਈ, ਜਿੱਥੇ immigration ਐਂਡ ਕਸਟਮਜ਼ ਐਨਫੋਰਸਮੈਂਟ ਦਾ ਦਫ਼ਤਰ ਹੈ। ਡੈਮੋਕ੍ਰੈਟਿਕ ਮੇਅਰ ਉਮੀਦਵਾਰ ਮਮਦਾਨੀ ਨੇ ਸ਼ੁੱਕਰਵਾਰ ਨੂੰ ਇੱਕ ਮਸਜਿਦ 'ਚ ਚੋਣ ਪ੍ਰਚਾਰ ਕੀਤਾ। ਇੱਥੇ ਉਹਨਾਂ ਨੇ ਇਮਾਮ ਵਹਾਜ ਨਾਲ ਇੱਕ ਫੋਟੋ ਖਿਚਵਾਈ। ਇਸ ਨੂੰ ਲੈ ਕੇ ਰਾਸ਼ਟਰਪਤੀ Donald Trump ਨੇ ਨਿਊਯਾਰਕ ਸਿਟੀ ਦੇ ਮੇਅਰ ਉਮੀਦਵਾਰ ਜ਼ੋਹਰਾਨ ਮਮਦਾਨੀ ਤੇ ਇੱਕ ਇਸਲਾਮਿਕ ਕੱਟੜਪੰਥੀ ਦੇ ਨੇੜੇ ਹੋਣ ਦਾ ਦੋਸ਼ ਲਾਇਆ। ਦਰਅਸਲ ਮਮਦਾਨੀ ਨੂੰ ਅਠਾਰਾਂ ਅਕਤੂਬਰ ਨੂੰ ਬਰੁਕਲਿਨ ਇਮਾਮ ਸਿਰਾਜ ਵਹਾਜ ਨਾਲ ਇੱਕ ਫੋਟੋ ਖਿਚਵਾਉਂਦੇ ਅਤੇ ਹੱਸਦੇ ਹੋਏ ਵੇਖਿਆ ਗਿਆ ਸੀ। ਵਹਾਜ ਤੇ ਉੱਨੀ ਸੌ ਤਰਾਨਵੇਂ 'ਚ ਵਰਲਡ ਟ੍ਰੇਡ ਸੈਂਟਰ ਵਿਖੇ ਬੰਬ ਧਮਾਕੇ ਦੀ ਸਾਜ਼ਿਸ਼ ਰਚਣ ਅਤੇ ਮੁਸਲਮਾਨਾਂ ਨੂੰ ਜਿਹਾਦ ਲਈ ਉਕਸਾਉਣ ਦਾ ਦੋਸ਼ ਹੈ। ਫੋਟੋ ਵਾਇਰਲ ਹੋਣ ਤੋਂ ਬਾਅਦ Trump ਨੇ ਸੋਸ਼ਲ ਮੀਡੀਆ ਤੇ ਲਿਖਿਆ, ਅਨਰਥ ਹੋ ਰਿਹਾ ਹੈ। ਇਹ ਸ਼ਰਮ ਦੀ ਗੱਲ ਹੈ ਕਿ ਸਿਰਾਜ ਵਹਾਜ ਵਰਗਾ ਕੋਈ ਵਿਅਕਤੀ ਮਮਦਾਨੀ ਦਾ ਸਮਰਥਨ ਕਰ ਰਿਹਾ ਹੈ, ਜਿਸ ਨੇ ਵਰਲਡ ਟ੍ਰੇਡ ਸੈਂਟਰ ਨੂੰ ਉਡਾ ਦਿੱਤਾ ਸੀ। ਅਮਰੀਕੀ ਰਾਜ ਵਾਇਓਮਿੰਗ ਦੇ ਸਟੇਟ ਕੈਪੀਟਲ ਨੂੰ ਇੱਕ ਸ਼ੱਕੀ ਵਿਸਫੋਟਕ ਯੰਤਰ ਮਿਲਣ ਤੋਂ ਬਾਅਦ ਖਾਲੀ ਕਰਵਾ ਲਿਆ ਗਿਆ। ਕੈਪੀਟਲ 'ਚ ਮੌਜੂਦ ਸਨ ਤੇ ਵਿਸਫੋਟਕਾਂ ਦੀ ਖੋਜ ਦੀ ਜਾਣਕਾਰੀ ਮਿਲਣ ਤੇ ਗਵਰਨਰ ਅਤੇ ਹੋਰ ਸੀਨੀਅਰ ਅਧਿਕਾਰੀਆਂ ਨੂੰ ਇਮਾਰਤ 'ਚੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਵਾਇਓਮਿੰਗ ਕੈਪੀਟਲ 'ਚ ਰਾਜ ਦੇ ਗਵਰਨਰ ਦਾ ਦਫ਼ਤਰ ਵੀ ਹੈ। ਪੁਲਿਸ ਨੇ ਕਿਹਾ ਕਿ ਇੱਕ ਵਿਅਕਤੀ ਨੂੰ ਇਮਾਰਤ ਦੇ ਸਾਹਮਣੇ ਇੱਕ ਸ਼ੱਕੀ ਵਿਸਫੋਟਕ ਯੰਤਰ ਮਿਲਿਆ ਤੇ ਉਹ ਇਸ ਨੂੰ ਅੰਦਰ ਲੈ ਆਇਆ। ਪੁਲਿਸ ਨੇ ਉਸ ਵਿਅਕਤੀ ਦੀ ਪਛਾਣ ਜਾਰੀ ਨਹੀਂ ਕੀਤੀ। ਕੈਪੀਟਲ ਦੀ ਰੱਖਿਆ ਕਰਨ ਵਾਲੇ ਵਾਇਮਿੰਗ ਹਾਈਵੇ ਪੈਟਰੋਲ ਦੇ ਇੱਕ ਬਿਆਨ ਦੇ ਅਨੁਸਾਰ ਇਮਾਰਤ ਦੀਆਂ ਪੌੜੀਆਂ ਅਤੇ ਗਲੀ ਦੇ ਵਿਚਕਾਰ ਸਟੇਟ ਸੀਲ ਵਾਲਾ ਇੱਕ ਯੰਤਰ ਮਿਲਣ ਤੋਂ ਬਾਅਦ ਡਰੋਨ ਅਤੇ ਬੰਬ ਸੁੰਘਣ ਵਾਲੇ ਕੁੱਤਿਆਂ ਦੀ ਮਦਦ ਨਾਲ ਕੰਪਲੈਕਸ ਦੀ ਤਲਾਸ਼ੀ ਲਈ ਗਈ। ਇਸ ਤੋਂ ਬਾਅਦ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ। ਅਮਰੀਕਾ 'ਚ ਲਾਰੈਂਸ ਬਿਸ਼ਨੋਈ ਅਤੇ ਰੋਹਿਤ ਗੋਦਾਰਾ ਗੈਂਗ ਵਿਚਾਲੇ ਗੈਂਗਵਾਰ ਹੋਈ। ਕੈਲੀਫੋਰਨੀਆ 'ਚ ਲਾਰੈਂਸ ਬਿਸ਼ਨੋਈ ਗੈਂਗ ਦੇ ਕਰੀਬੀ ਹੈਰੀ ਬਾਕਸਰ ਤੇ ਗੋਲੀਆਂ ਚਲਾਈਆਂ ਗਈਆਂ। ਇਸ ਗੋਲੀਬਾਰੀ ਦੌਰਾਨ ਇੱਕ ਵਿਅਕਤੀ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਗਿਆ, ਜਦਕਿ ਇੱਕ ਹੋਰ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਪਾਈ ਗਈ ਪੋਸਟ 'ਚ ਇਹ ਸਪਸ਼ਟ ਕੀਤਾ ਗਿਆ ਕਿ ਗੋਲੀਬਾਰੀ ਦੌਰਾਨ ਹੈਰੀ ਬਾਕਸਰ ਬਚ ਗਿਆ ਹੈ, ਜਦਕਿ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪ੍ਰਾਪਤ ਹੋਈ ਜਾਣਕਾਰੀ ਮੁਤਾਬਕ ਲਾਰੈਂਸ ਬਿਸ਼ਨੋਈ ਗੈਂਗ ਦਾ ਸ਼ੂਟਰ ਹੈਰੀ ਬਾਕਸਰ ਜਦੋਂ ਕਾਰ ਰਾਹੀਂ ਕਿਤੇ ਜਾ ਰਿਹਾ ਸੀ ਤਾਂ ਉਸ ਤੇ ਗੋਲੀਆਂ ਚਲਾਈਆਂ ਗਈਆਂ। ਗੋਲੀਬਾਰੀ ਦੌਰਾਨ ਹੈਰੀ ਬਾਕਸਰ ਗੱਡੀ ਦੀਆਂ ਸੀਟਾਂ ਦੇ ਪਿੱਛੇ ਲੁਕ ਗਿਆ, ਜਿਸ ਕਾਰਨ ਉਸ ਦੀ ਜਾਨ ਬਚ ਗਈ। ਸੋਸ਼ਲ ਮੀਡੀਆ ਤੇ ਸਾਹਮਣੇ ਆਈ ਰੋਹਿਤ ਗੋਦਾਰਾ ਨਾਮ ਦੀ ਆਈਡੀ ਤੋਂ ਇੱਕ ਪੋਸਟ 'ਚ ਕਿਹਾ ਗਿਆ ਹੈ ਕਿ ਮੈਂ ਭਾਈ, ਅਸੀਂ ਹੀ ਉਹ ਲੋਕ ਹਾਂ ਜਿਨ੍ਹਾਂ ਨੇ ਕੈਲੀਫੋਰਨੀਆ 'ਚ ਹੈਰੀ ਬਾਕਸਰ ਉੱਪਰ ਹਰੀਆਂ ਨੂੰ ਗੋਲੀ ਮਾਰੀ ਹੈ। ਇਸ ਗੋਲੀਬਾਰੀ ਦੌਰਾਨ ਉਸ ਦੇ ਇੱਕ ਹੋਰ ਸਾਥੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਹਸਪਤਾਲ 'ਚ ਭਰਤੀ ਹੈ ਤੇ ਹੈਰੀ ਬਾਕਸਰ ਬਚ ਗਿਆ। ਪੋਸਟ 'ਚ ਅੱਗੇ ਲਿਖਿਆ ਗਿਆ ਕਿ ਹੈਰੀ ਬਾਕਸਰ ਦੁਨੀਆ ਦੇ ਕਿਸੇ ਵੀ ਕੋਨੇ 'ਚ ਛੁਪ ਜਾਵੇ, ਪਰ ਅਸੀਂ ਉਸ ਨੂੰ ਛੱਡਾਂਗੇ ਨਹੀਂ। ਰੂਸ ਯੂਕਰੇਨ ਯੁੱਧ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ Donald Trump ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਵਿਚਕਾਰ ਹੋਣ ਵਾਲੀ ਮੁਲਾਕਾਤ ਮੁਲਤਵੀ ਕਰ ਦਿੱਤੀ ਗਈ ਹੈ। ਇਹ ਜਾਣਕਾਰੀ ਖੁਦ ਅਮਰੀਕੀ ਅਧਿਕਾਰੀਆਂ ਨੇ ਦਿੱਤੀ ਹੈ। ਇਹ ਮੀਟਿੰਗ ਬੁਡਾਪੇਸਟ 'ਚ ਹੋਣੀ ਸੀ। ਇਸ ਮੀਟਿੰਗ ਨੂੰ ਮੁਲਤਵੀ ਕਰਨ ਦਾ ਸਹੀ ਕਾਰਨ ਅਜੇ ਤੱਕ ਸਾਹਮਣੇ ਨਹੀਂ ਆਇਆ। ਪੁਤਿਨ ਅਤੇ Trump ਵਿਚਕਾਰ ਮੁਲਾਕਾਤ ਦਾ ਐਲਾਨ ਪਿਛਲੇ ਹਫ਼ਤੇ ਕੀਤਾ ਗਿਆ ਸੀ, ਹਾਲਾਂਕਿ ਮੁਲਾਕਾਤ ਦੀ ਤਰੀਕ ਨਿਰਧਾਰਤ ਨਹੀਂ ਕੀਤੀ ਗਈ ਸੀ। ਇਹ ਫੈਸਲਾ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਅਤੇ ਰੂਸੀ ਵਿਦੇਸ਼ ਮੰਤਰੀ ਸਰਗਈ ਲਾਵਰੋਵ ਵਿਚਕਾਲੇ ਗੱਲਬਾਤ ਨਾਲ ਲਿਆ ਗਿਆ। ਮਾਸਕੋ ਨੇ ਯੂਕਰੇਨ 'ਚ ਜੰਗਬੰਦੀ ਦੀਆਂ ਮੰਗਾਂ ਨੂੰ ਸਵੀਕਾਰ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਪੁਤਿਨ ਅਤੇ Trump ਵਿਚਕਾਰ ਯੂਕਰੇਨ ਬਾਰੇ ਹੋਣ ਵਾਲੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਗਈ। ਇਸ ਲਈ ਇਸ ਯੁੱਧ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਫਿਲਹਾਲ ਰੁਕੀਆਂ ਹੋਈਆਂ ਜਾਪਦੀਆਂ ਨੇ। Trump ਅਤੇ ਪੁਤਿਨ ਵਿਚਕਾਰ ਆਖਰੀ ਗੱਲਬਾਤ ਪਿਛਲੇ ਅਗਸਤ 'ਚ ਅਲਾਸਕਾ ਵਿਖੇ ਹੋਈ ਸੀ। ਉਸ ਤੋਂ ਬਾਅਦ ਇਹ ਸੰਭਾਵਨਾ ਜਾਪਦੀ ਸੀ ਕਿ ਦੋਵੇਂ ਨੇਤਾ ਯੂਕਰੇਨ ਰੂਸ ਯੁੱਧ ਤੇ ਕਿਸੇ ਸਮਝੌਤੇ ਤੇ ਪਹੁੰਚਣਗੇ ਤੇ ਸ਼ਾਂਤੀ ਸਥਾਪਿਤ ਕਰਨਗੇ, ਪਰ ਇਸ ਮੀਟਿੰਗ ਦੇ ਮੁਲਤਵੀ ਹੋਣ ਕਾਰਨ ਇਹ ਮਾਮਲਾ ਲੰਬੇ ਸਮੇਂ ਤੱਕ ਲਟਕ ਸਕਦਾ ਹੈ। ਵਾਈਟ ਹਾਊਸ ਦੇ ਅਧਿਕਾਰੀਆਂ ਦੇ ਹਵਾਲੇ ਨਾਲ ਰਿਪੋਰਟਾਂ 'ਚ ਕਿਹਾ ਗਿਆ ਹੈ ਕਿ ਰਾਸ਼ਟਰਪਤੀ Trump ਅਤੇ ਰਾਸ਼ਟਰਪਤੀ ਪੁਤਿਨ ਵਿਚਕਾਰ ਭਵਿੱਖ 'ਚ ਮੁਲਾਕਾਤ ਦੀ ਕੋਈ ਯੋਜਨਾ ਨਹੀਂ ਹੈ। ਇਸ ਤੋਂ ਪਹਿਲਾਂ ਦੋਵਾਂ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਜਾਣੀ ਕਿ ਮਾਰਕੋ ਰੂਬੀਓ ਤੇ ਸਰਗਈ ਲਾਵਰੋਵ ਵਿਚਕਾਰ ਟੈਲੀਫੋਨ ਤੇ ਗੱਲਬਾਤ ਹੋਈ ਸੀ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਰਿਪੋਰਟਾਂ ਮੁਤਾਬਕ ਮੰਗਲਵਾਰ ਰਾਤ ਵਾਸ਼ਿੰਗਟਨ 'ਚ ਵਾਈਟ ਹਾਊਸ ਦੇ ਬਾਹਰ ਗੇਟ 'ਚ ਆਪਣੀ ਗੱਡੀ ਮਾਰਨ ਤੋਂ ਬਾਅਦ ਇੱਕ ਵਿਅਕਤੀ ਨੂੰ ਹਿਰਾਸਤ 'ਚ ਲਿਆ ਗਿਆ। ਇਹ ਘਟਨਾ ਸਥਾਨਕ ਸਮੇਂ ਅਨੁਸਾਰ ਲਗਭਗ ਦਸ ਵੱਜ ਕੇ ਸੈਂਤੀ ਮਿੰਟ ਤੇ ਸੈਵਨਟੀਨਥ ਸਟਰੀਟ ਅਤੇ ਈ ਸਟਰੀਟ ਐਨ ਡਬਲਿਊ ਦੇ ਚੁਰਾਹੇ ਤੇ ਵਾਪਰੀ, ਜੋ ਰਾਸ਼ਟਰਪਤੀ ਕੰਪਲੈਕਸ ਦੇ ਦੱਖਣ ਪੱਛਮੀ ਘੇਰੇ ਦੇ ਨੇੜੇ ਹੈ। ਯੂ ਐਸ ਸੀਕ੍ਰੇਟ ਸਰਵਿਸ ਦੇ ਅਨੁਸਾਰ ਡਰਾਈਵਰ ਨੇ ਆਪਣੀ ਕਾਰ ਸੁਰੱਖਿਅਤ ਗੇਟ 'ਚ ਮਾਰ ਦਿੱਤੀ, ਜਿਸ ਤੋਂ ਬਾਅਦ ਸੁਰੱਖਿਆ ਕਰਮੀਆਂ ਨੇ ਤੁਰੰਤ ਉਸ ਨੂੰ ਕਾਬੂ ਕਰ ਲਿਆ। ਏਜੰਟ ਨੇ ਮੌਕੇ ਤੇ ਹੀ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਇਲਾਕੇ 'ਚ ਭਾਰੀ ਸੁਰੱਖਿਆ ਤਾਇਨਾਤ ਕੀਤੀ ਗਈ। ਹਾਦਸੇ ਵਾਲੀ ਥਾਂ ਤੇ ਹਥਿਆਰਬੰਦ ਅਧਿਕਾਰੀਆਂ ਨੂੰ ਘੇਰੇ ਨੂੰ ਸੁਰੱਖਿਅਤ ਕਰਦੇ ਦੇਖਿਆ ਗਿਆ, ਜਦਕਿ ਫੋਰੈਂਸਿਕ ਟੀਮਾਂ ਨੇ ਨੁਕਸਾਨੇ ਗਏ ਵਾਹਨ ਦੀ ਜਾਂਚ ਕੀਤੀ। ਇਸ ਟੱਕਰ ਤੋਂ ਬਾਅਦ ਅਧਿਕਾਰੀਆਂ ਨੇ ਸਥਿਤੀ ਦਾ ਜਾਇਜ਼ਾ ਲੈਣ ਤੱਕ ਉਸ ਖੇਤਰ ਤੱਕ ਪਹੁੰਚ ਅਸਥਾਈ ਤੌਰ ਤੇ ਸੀਮਤ ਕਰ ਦਿੱਤੀ ਸੀ। ਸੀਕ੍ਰੇਟ ਸਰਵਿਸ ਡਰਾਈਵਰ ਦੇ ਇਰਾਦੇ ਦਾ ਪਤਾ ਲਗਾਉਣ ਲਈ ਸੀਸੀਟੀਵੀ ਫੁਟੇਜ ਤੇ ਹੋਰ ਸਬੂਤਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਅਜੇ ਤੱਕ ਸ਼ੱਕੀ ਵਿਅਕਤੀ ਦੀ ਪਛਾਣ, ਉਸ ਦਾ ਉਦੇਸ਼ ਜਾਂ ਹਾਦਸੇ ਦੀ ਅਗਵਾਈ ਕਰਨ ਵਾਲੇ ਹਾਲਾਤਾਂ ਬਾਰੇ ਕੋਈ ਵੇਰਵਾ ਜਾਰੀ ਨਹੀਂ ਕੀਤਾ। ਹਾਲਾਂਕਿ ਇਸ ਘਟਨਾ ਵਿੱਚ ਕਿਸੇ ਦੇ ਵੀ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। britishcolumbia 'ਚ ਸੋਨੇ ਦੀਆਂ ਕੀਮਤਾਂ ਚੜ੍ਹਦੀਆਂ ਦੇਖ ਕੇ ਲੋਕ ਆਪਣੇ ਪੁਰਾਣੇ ਗਹਿਣੇ ਅਤੇ ਸੋਨੇ ਦਾ ਹੋਰ ਸਮਾਨ ਵੇਚਣ ਲਈ ਸੋਨਾ ਖਰੀਦਣ ਵਾਲਿਆਂ ਕੋਲ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਵੈਨਕੂਵਰ 'ਚ ਸੋਨਾ ਖਰੀਦਣ ਵਾਲੇ ਕਹਿੰਦੇ ਨੇ ਕਿ ਹਰ ਰੋਜ਼ ਗਾਹਕਾਂ ਦੀ ਗਿਣਤੀ ਪਹਿਲਾਂ ਨਾਲੋਂ ਲਗਭਗ ਦੁੱਗਣੀ ਹੋ ਗਈ ਹੈ।
ਵਧ ਰਹੀਆਂ ਕੀਮਤਾਂ ਕਾਰਨ ਕਈ ਲੋਕ ਘਰਾਂ ਦੀਆਂ ਦਰਾਜ਼ਾਂ 'ਚ ਪਿਆ ਸੋਨਾ ਨਗਦੀ ਪ੍ਰਾਪਤ ਕਰਨ ਲਈ ਵਰਤ ਰਹੇ ਨੇ। ਕੈਨੇਡਾ ਗੋਲਡ ਦੇ ਵੈਨਕੂਵਰ ਸਥਾਨ ਤੇ ਸੀਈਓ ਟਾਈਲਰ ਵਿਟਮੋਰ ਦਾ ਕਹਿਣਾ ਹੈ ਕਿ ਕਰਮਚਾਰੀਆਂ ਕੋਲ ਆਮ ਤੌਰ ਤੇ ਹਰ ਰੋਜ਼ ਲਗਭਗ ਚਾਲੀ ਗਾਹਕ ਆਉਂਦੇ ਨੇ, ਪਰ ਹੁਣ ਇਹ ਗਿਣਤੀ ਨੱਬੇ ਜਾਂ ਇਸ ਤੋਂ ਵੀ ਵੱਧ ਪਹੁੰਚ ਗਈ ਹੈ। ਗੌਰਤਲਬ ਹੈ ਕਿ ਇਸ ਸਭ ਦਰਮਿਆਨ ਅੰਕੜੇ ਇਹ ਵੀ ਦੱਸ ਰਹੇ ਨੇ ਕਿ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਸਤੰਬਰ ਮਹੀਨੇ 'ਚ ਵੱਧ ਕੇ ਦੋ ਦਸ਼ਮਲਵ ਚਾਰ ਫੀਸਦ ਤੇ ਪਹੁੰਚ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਗਰੋਸਰੀਜ਼ ਦੀਆਂ ਕੀਮਤਾਂ ਵਧੀਆਂ, ਜਦਕਿ ਗੈਸ ਅਤੇ ਯਾਤਰਾ ਨਾਲ ਜੁੜੀਆਂ ਸੇਵਾਵਾਂ ਦੀਆਂ ਕੀਮਤਾਂ ਘੱਟ ਰਫ਼ਤਾਰ ਨਾਲ ਥੱਲੇ ਆਈਆਂ। ਅਰਥ ਸ਼ਾਸਤਰੀਆਂ ਨੇ ਅਨੁਮਾਨ ਲਾਇਆ ਸੀ ਕਿ ਮਹਿੰਗਾਈ ਦਰ ਦੋ ਦਸ਼ਮਲਵ ਦੋ ਫੀਸਦ ਤੱਕ ਰਹੇਗੀ, ਪਰ ਹਕੀਕਤ ਵਿੱਚ ਇਹ ਥੋੜ੍ਹੀ ਹੋਰ ਵੱਧ ਦਰਜ ਹੋਈ ਹੈ। ਗੈਸ ਦੀ ਕੀਮਤ ਨੂੰ ਹਟਾ ਦਈਏ ਤਾਂ ਮਹਿੰਗਾਈ ਦਰ ਦੋ ਦਸ਼ਮਲਵ ਛੇ ਫੀਸਦ ਹੋ ਜਾਂਦੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਤੰਬਰ 'ਚ ਲੋਕਾਂ ਨੇ ਗਰੋਸਰੀ ਲਈ ਪਿਛਲੇ ਸਾਲ ਦੇ ਮੁਕਾਬਲੇ ਚਾਰ ਫੀਸਦ ਵੱਧ ਭੁਗਤਾਨ ਕੀਤਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.